ਹਾਂਜੀ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ ਮੰਡ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹਾ ਸਕੱਤਰ। ਅੱਜ ਸਾਡੇ ਕੋਲ ਹੜ੍ਹ ਪੀੜਤਾਂ ਵਾਸਤੇ ਜਿਹੜਾ ਸਮਾਨ ਆ, ਸਰਦਾਰ ਸੁਖਪਾਲ ਸਿੰਘ ਖਹਿਰਾ ਜੀ, ਵਿਧਾਇਕ ਸਾਡੇ ਹਲਕੇ ਦੇ, ਉਹਨਾਂ ਨੇ ਭੇਜਿਆ। ਉਹਨਾਂ ਦੇ ਨਾਲ ਸਰਦਾਰ ਸਰਪੰਚ ਸਰਪੰਚ ਮਾਨ ਸਿੰਘ ਜੀ ਕਾਲੇ ਤੋਂ, ਜਿਨ੍ਹਾਂ ਨੇ ਅ, ਸਾਥ ਦੇ ਕੇ ਇਹ ਜਿਹੜਾ ਸੌ ਕੁਇੰਟਲ ਚਾਰ ਆ, ਸਾਹਮਣੇ ਦੇਖ ਸਕਦੇ ਹੋ, ਇਹ ਸਾਡੇ ਨਾਲ ਹੜ੍ਹ ਪੀੜਤਾਂ ਵਾਸਤੇ ਭੇਜਿਆ ਆ। ਅੱਜ ਜ਼ਰੂਰਤ ਆ ਆਪਣੇ ਨਾਲ ਖੜਨ ਦੀ। ਅਸੀਂ ਖਹਿਰਾ ਸਾਹਿਬ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਆਪਣਿਆਂ ਦੇ ਨਾਲ ਅੱਜ ਤੁਸੀਂ ਖੜੇ ਹੋ, ਆਪਣੇ ਹਲਕੇ ਦੇ ਨਾਲ ਖੜੇ ਹੋ। ਇਸ ਕਰਕੇ ਬੇਨਤੀ ਆ ਕਿ ਭਾਈ ਜਿਹੜੇ ਹੋਰ ਵੀ ਲੋਕ ਆ ਜਿਨ੍ਹਾਂ ਨਾਲ ਖਹਿਰਾ ਸਾਹਿਬ ਦਾ ਬਹੁਤ ਵ- ਨਜ਼ਦੀਕੀ ਆ, ਉਹਨਾਂ ਨੂੰ ਵੀ ਬੇਨਤੀ ਕਿ ਵੱਧ ਚੜ ਕੇ ਆਪਾਂ ਸਾਰੇ ਜਾਣੇ ਇਸ ਟਾਈਮ ਦੇ ਉੱਤੇ ਸ- ਸੁਖਪਾਲ ਸਿੰਘ ਖਹਿਰਾ ਜੀ ਦੇ ਨਾਲ ਰਲ ਕੇ ਇਹਨਾਂ ਦੇ ਲੋਕਾਂ ਦੇ ਨਾਲ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਆਪਾਂ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਲੋਕਾਂ ਦਾ ਸੁਖਾਲਾ ਕਰ ਸਕੀਏ, ਕਿਉਂਕਿ ਅੱਜ ਵੀਹ ਤੋਂ ਬਾਈ ਦਿਨ ਹੋ ਗਏ ਆ, ਪਾਣੀ ਜਿਹੜਾ ਘਰਾਂ 'ਚ ਵੜਿਆ, ਘਰਾਂ ਦੇ ਸਮਾਨ ਵੀ ਖਤਮ ਹੋ ਗਏ ਆ। ਆਪਣੇ ਜਿਹੜੇ ਅਹ, ਦੂਜਾ ਫਸਲ ਤੇ ਸਾਡੀ ਖਰਾਬ ਹੋਈ ਹੋਈ ਆ, ਲੇਕਿਨ ਇਹਨਾਂ ਦੇ ਘਰਾਂ ਦੇ ਸਮਾਨ ਵੀ ਸਾਰੇ ਖਰਾਬ ਹੋ ਚੁੱਕੇ ਆ। ਤੇ ਵੀਰੋ, ਅੱਜ ਆਪਾਂ ਨੂੰ ਲੋੜ ਆ ਕਿ ਆਪਣਿਆਂ ਦੇ ਨਾਲ ਖੜੀਏ। ਸੁਖਪਾਲ ਸਿੰਘ ਖਹਿਰਾ ਜੀ ਦਾ ਫੇਰ ਦਿਲੋਂ ਧੰਨਵਾਦ ਕਰਦੇ ਆ ਕਿ ਉਹ ਆਪਾਂ ਅੱਜ ਔਖੀ ਘੜੀ ਦੇ ਉੱਤੇ ਸਾਡੇ ਲੋਕਾਂ ਦੇ ਨਾਲ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।